ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਸਾਰੇ ਵੀਰ ਠੀਕ ਠਾਕ ਹੋਵੋਗੇ। ਆਪਾਂ ਤੁਹਾਡੇ ਕੋਲੇ ਲੈ ਕੇ ਆਏ ਹਾਂ ਜੀ ਸੋਨਾਲੀਕਾ, ਸੋਨਾਲੀਕਾ 60 ਦਾ ਜੀ। ਦੇਖ ਸਕਦੇ ਹੋ, 4x4 tractor ਹੈ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ। ਦੇਖ ਸਕਦੇ ਹੋ, ਫੁੱਲ ਉੱਚਾ ਟਰੈਕਟਰ ਹੈ, ਚਾਰ ਚੁਫੇਰੋਂ। ਕੰਡੀਸ਼ਨ ਵਗੈਰਾ ਟਰੈਕਟਰ ਦੀ ਦੇਖੋ ਜੀ, ਜਮਾ ਨਵਾਂ ਟਰੈਕਟਰ ਪਿਆ, 22 ਮਾਡਲ ਹੈ। ਡਿਮਾਂਡ ਦੀ ਗੱਲ ਕਰੀਏ, ਡਿਮਾਂਡ 8,35,000 ਰੁਪਿਆ। ਟਾਇਰ ਦੇਖ ਸਕਦੇ ਹੋ ਜੀ, 90 ਪੈਸੇ ਟਾਇਰ ਪਏ ਆ ਟਰੈਕਟਰ ਦੇ ਜੀ। ਦੇਖ ਸਕਦੇ ਹੋ, ਪੈਰਦਾਨ ਵਗੈਰਾ ਦੇਖੋ ਜੀ, ਜਮਾ ਸਾਫ ਪਿਆ ਹੈ। ਰਿੰਬਾਂ ਰੁੰਬਾਂ ਦਾ ਦੇਖ ਸਕਦੇ ਹੋ ਜੀ, ਜਮਾ ਨਵਾਂ ਪਿਆ ਜੀ। ਬਾਡੀ ਲਾਈਨ ਦਾ ਚੈੱਕ ਕਰ ਸਕਦੇ ਹੋ ਟਰੈਕਟਰ, ਚਾਰ ਚੁਫੇਰੋਂ ਡੈਕ ਲੱਗਿਆ ਹੋਇਆ ਟਰੈਕਟਰ ਦੇ। ਤੇ ਇੱਧਰ ਮਗਰੋਂ ਦੇਖ ਸਕਦੇ ਹੋ ਜੀ, ਡਬਲ ਡਿਸਟ੍ਰੀਬਿਊਟਰ ਚ ਆ ਗਿਆ ਜੀ। ਦੇਖ ਸਕਦੇ ਹੋ ਜੀ ਮਗਰੋਂ ਲਿੰਕਾਂ ਵਗੈਰਾ, ਇੰਡੀਕੇਟਰ ਸਾਰਾ ਕੁਝ ਓਕੇ ਹੈ ਜੀ ਜਮਾ। MRF ਦੇ ਟਾਇਰ ਹੈ ਜੀ ਟਰੈਕਟਰ ਦੇ। ਇਧਰੋਂ ਦੇਖ ਸਕਦੇ ਹੋ ਜੀ, ਟੌਪ ਮਾਡਲ ਚ ਆ ਗਿਆ ਜੀ ਟਰੈਕਟਰ। ਚਾਰ ਚੁਫੇਰੋਂ ਕੰਡੀਸ਼ਨ ਵਗੈਰਾ ਟਰੈਕਟਰ ਦੀ ਚੈੱਕ ਕਰ ਸਕਦੇ ਹੋ ਜੀ। ਕਿਤੇ ਕੋਈ ਰੰਗ ਨਹੀਂ ਹੋਇਆ, ਸਾਰਾ ਟਰੈਕਟਰ ਓਰੀਜਨਲ ਹੈ ਜੀ ਜਮਾ। ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਹੈ, 4x4, 22 model, 8,35,000 ਰੁਪਿਆ ਰੇਟ ਹੈ। ਤੇ ਬਾਈ ਦਾ ਮੋਬਾਈਲ ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ। ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਤਾਂ ਬਾਈ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ ਜੀ। ਇੱਧਰ ਆ ਗਿਆ ਜੀ ਮਹਿੰਦਰਾ 585 ਜੀ, 585 DI ਜੀ। ਦੇਖ ਸਕਦੇ ਹੋ ਟਰੈਕਟਰ ਜੀ, ਟੌਪ ਮਾਡਲ ਚ ਟਰੈਕਟਰ ਹੈ ਇਹ ਵੀ। ਦੇਖ ਸਕਦੇ ਹੋ ਜੀ, 4x4 ਚ ਇਹ ਹੈਗਾ ਮਹਿੰਦਰਾ 585 DI, 4x4 tractor ਹੈ ਜੀ ਇਹ। ਦੇਖ ਸਕਦੇ ਹੋ, 23 ਮਾਡਲ ਹੈ ਜੀ, 7,40,000 ਰੁਪਿਆ ਡਿਮਾਂਡ ਹੈ ਟਰੈਕਟਰ ਦੀ ਜੀ। ਦੇਖ ਸਕਦੇ ਹੋ, ਕੰਡੀਸ਼ਨ ਵਗੈਰਾ ਟਰੈਕਟਰ ਦੀ ਚੈੱਕ ਕਰੋ ਜੀ ਪਹਿਲਾਂ। ਜਮਾ ਨਵਾਂ ਟਰੈਕਟਰ ਹੈ ਜੀ ਇਹ ਵੀ। ਇੱਧਰ ਦੇਖ ਸਕਦੇ ਹੋ ਜੀ, ਟਾਇਰ ਦੇਖ ਸਕਦੇ ਹੋ ਜੀ, 90-95 ਪੈਸੇ ਟਾਇਰ ਪਏ ਆ ਟਰੈਕਟਰ ਦੇ। ਰਿੰਬਾਂ ਦਾ ਦੇਖ ਸਕਦੇ ਹੋ ਜੀ, ਜਮਾ ਨਵਾਂ ਪਿਆ ਟਰੈਕਟਰ। ਇੱਧਰ ਦੇਖ ਸਕਦੇ ਹੋ ਜੀ, ਟੌਪ ਮਾਡਲ ਚ ਆ ਗਿਆ, ਡਬਲ ਡਿਸਟ੍ਰੀਬਿਊਟਰ, 4x4 tractor ਹੈ। ਦੇਖ ਸਕਦੇ ਹੋ ਜੀ, ਕੰਡੀਸ਼ਨ ਵਗੈਰਾ ਟਰੈਕਟਰ ਦੀ ਚੈੱਕ ਕਰ ਸਕਦੇ ਹੋ ਚਾਰ ਚੁਫੇਰੋਂ। ਬਾਕੀ ਸਿਰੇ ਬਾਈਆਂ ਦਾ ਮੋਬਾਈਲ ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ ਹੈ। ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਹੈ ਤਾਂ ਬਾਈ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ ਜੀ। ਸੋਨਾਲੀਕਾ ਲੈਣਾ ਹੈ ਜਾਂ ਮਹਿੰਦਰਾ 585 4x4 ਲੈਣਾ ਹੈ ਤਾਂ ਬਾਈ ਨਾਲ, ਦੋਵਾਂ ਚੋਂ ਕੋਈ ਵੀ ਟਰੈਕਟਰ ਲੈਣਾ ਤਾਂ ਬਾਈ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ ਜੀ। ਤੇ ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ। ਮਿਲਦੇ ਆ ਕਿਸੇ ਹੋਰ ਵੀਡੀਓ 'ਚ ਜੀ। ਧੰਨਵਾਦ ਜੀ।